ਹਾਂਜੀ, ਗੋਲੀ ਚੱਲਦੀ ਗਈ ਇਤਿਹਾਸਿਕ ਨਾਵਲ ਜੋ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦੀ ਦਾਸਤਾਨ ਲਿਖੀ ਗਈ ਹੈ, ਬੱਬਰਾਂ ਦਾ ਇਤਿਹਾਸ ਲਿਖਿਆ ਗਿਆ ਹੈ ਕਿ ਕਿੱਦਾਂ ਕੁਝ ਕੁ ਨੌਜਵਾਨਾਂ ਨੇ ਆਪਣਾ ਇੱਕ ਜਥੇਬੰਦਕ ਢਾਂਚਾ ਤਿਆਰ ਕੀਤਾ। ਉਹਨਾਂ ਨੇ ਜ਼ਾਲਮ ਸਰਕਾਰ ਨਾਲ ਮੱਥਾ ਲਾਉਣ ਲਈ ਆਪਣੀ ਇੱਕ ਜਥੇਬੰਦੀ ਅਲੱਗ ਤੋਂ ਤਿਆਰ ਕੀਤੀ, ਜਿਸ ਵਿੱਚ ਉਹਨਾਂ ਨੇ ਝੋਲੀ ਚੁੱਕਣ ਨੂੰ ਸੋਧਣਾ, ਜ਼ਾਲਮ ਬੰਦਿਆਂ ਨੂੰ ਸੋਧਣਾ ਸ਼ੁਰੂ ਕੀਤਾ, ਹਥਿਆਰਾਂ ਨਾਲ ਆਪਣੀ ਜਥੇਬੰਦੀ ਸ਼ੁਰੂ ਕੀਤੀ ਔਰ ਜ਼ਾਲਮ ਸਰਕਾਰ ਨਾਲ ਮੱਥਾ ਲਾਇਆ ਔਰ ਜ਼ਾਲਮ ਸਰਕਾਰ ਦੀਆਂ ਜੜ੍ਹਾਂ ਪੁੱਟਣ ਲਈ, ਪਾਪੀਆਂ ਦਾ ਨਾਸ਼ ਕਰਨ ਲਈ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ ਅਤੇ ਆਉਣ ਵਾਲੀ ਨੌਜਵਾਨੀ ਲਈ ਪ੍ਰੇਰਨਾ ਸਰੋਤ ਬਣੇ, ਜਜ਼ਬਿਆਂ ਦੇ ਕ੍ਰਾਂਤੀਕਾਰੀ ਬਣੇ। ਆਓ ਇਤਿਹਾਸ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਇਤਿਹਾਸ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਪੁਰਾਣੇ ਵੀਡੀਓ ਸੁਣ ਸਕਦੇ ਹੋ, ਪਹਿਲੀਆਂ ਵੀਡੀਓ ਸੁਣ ਸਕਦੇ ਹੋ ਔਰ ਲੜੀਵਾਰ ਇਤਿਹਾਸ ਜੋੜ ਸਕਦੇ ਹੋ। ਔਰ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਔਰ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਪੁਰਖਿਆਂ ਦਾ ਕੀ ਇਤਿਹਾਸ ਹੈ, ਕਿੱਦਾਂ ਉਹਨਾਂ ਸ਼ਹਾਦਤਾਂ ਪਾਈਆਂ ਔਰ ਕਿੱਦਾਂ ਕਿੱਦਾਂ ਉਹਨਾਂ ਜ਼ਾਲਮ ਸਰਕਾਰ ਨਾਲ ਮੱਥਾ ਲਾਇਆ। ਇਤਿਹਾਸ ਸ਼ੁਰੂ ਕਰਦੇ ਹਾਂ। ਲਾਜਵੰਤੀ ਵਾਂਗ ਕੁਮਲਾਈ ਅਤੇ ਡਰੀ ਸਹਿਮੀ ਨਿਹਾਲੋ ਰਾਮ ਸਿੰਘ ਦੇ ਆਸਰੇ ਆਦਮਪੁਰ ਪਹੁੰਚ ਗਈ। ਉਸ ਦਾ ਵਾਪਸ ਆਦਮਪੁਰ ਆਉਣਾ ਕੋਈ ਮਾਮੂਲੀ ਗੱਲ ਨਹੀਂ ਸੀ। ਇਹ ਅਚੰਭਾ ਸੀ। ਪਿੰਡ ਦੀਆਂ ਸਾਰੀਆਂ ਇਸਤਰੀਆਂ ਉਸ ਨੂੰ ਦੇਖਣ ਆਈਆਂ। ਉਸ ਕੋਲੋਂ ਉਸ ਨਾਲ ਹੋਏ ਸਲੂਕ ਅਤੇ ਮੰਗੋ ਬਾਰੇ ਗੱਲਾਂ ਪੁੱਛਦੀਆਂ ਰਹੀਆਂ। ਨਿਹਾਲੋ ਦੀ ਜ਼ੁਬਾਨੀ ਜਦ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਸ਼ਾਮੇ ਅਮਲੀ ਨੇ ਹੀ ਨਿਹਾਲੋ ਤੇ ਮੰਗੋ ਨੂੰ ਚੁਕਵਾਇਆ ਸੀ ਤੇ ਡਾਕੂਆਂ ਨੂੰ ਉਸੇ ਸੱਦਿਆ ਸੀ, ਤਾਂ ਪਿੰਡ ਵਾਲੇ ਸਾਰੇ ਸ਼ਾਮੇ ਅਮਲੀ ਦੇ ਲਹੂ ਦੇ ਤਿਹਾਏ ਹੋ ਗਏ। ਉਸ ਨੂੰ ਕੁੱਤਿਆਂ ਕੋਲੋਂ ਤੁੜਵਾਇਆ ਜਾਵੇ, ਮੂੰਹ ਕਾਲਾ ਕਰਕੇ ਖੋਤੇ ਤੇ ਚੜ੍ਹਾ ਕੇ ਪਿੰਡ ਵਿੱਚ ਫੇਰਿਆ ਜਾਏ। ਬੇਈਮਾਨ ਨੇ ਪਿੰਡ ਨਾਲ ਦੁਸ਼ਮਣੀ ਕੀਤੀ, ਪਿੰਡ ਦੀ ਬੇਇੱਜ਼ਤੀ ਕਰਵਾਈ। ਇਸ ਤਰ੍ਹਾਂ ਲੋਕ ਭਾਤੋ ਭਾਤ ਬੋਲਦੇ ਸਨ। ਬੋਲਦੇ ਵੀ ਕਿਉਂ ਨਾ, ਸ਼ਾਮੇ ਅਮਲੀ ਨੇ ਕੀਤੀ ਵੀ ਤਾਂ ਭੈੜੀ ਗੱਲ ਸੀ। ਸਾਰੇ ਪੱਗ ਬੰਨ੍ਹ ਇੱਕ ਵਾਰ ਕ੍ਰੋਧ ਵਿੱਚ ਨਾਲ ਕੰਬ ਉੱਠੇ। ਉਹਨਾਂ ਨੇ ਖਿਆਲ ਕੀਤਾ, ਪਿੰਡ ਤਾਂ ਕਦੀ ਜ਼ਰੂਰ ਆਏਗਾ, ਕਿਉਂਕਿ 20 ਕੁ ਵਿੱਘੇ ਭੌਂ ਵੀ ਉਸਦੇ ਕੋਲ ਸੀ। ਰਾਮ ਸਿੰਘ ਨੇ ਜੋ ਕੁਝ ਵਰਿਆਮ ਸਿੰਘ ਤੋਂ ਸੁਣਿਆ ਸੀ, ਸਭ ਕੁਝ ਨਿਹਾਲੋ ਨੂੰ ਦੱਸ ਦਿੱਤਾ। ਇਹ ਵੀ ਆਖਿਆ ਸੀ, ਮੰਗੋ ਸ਼ਾਮੇ ਦੇ ਕੋਲ ਹੈ, ਉਹ ਪਤਾ ਨਹੀਂ ਕਿਹੜੇ ਪਿੰਡ ਨੂੰ ਲੈ ਗਿਆ। ਉਸ ਨੂੰ ਵਾਪਸ ਲਿਆਂਦਾ ਜਾਏਗਾ ਤੇ ਸ਼ਾਮੇ ਅਮਲੀ ਨੂੰ ਸੋਧ ਦਿੱਤਾ ਜਾਏਗਾ। ਉਹ ਜਿਉਣ ਦਾ ਹੱਕ ਨਹੀਂ ਰੱਖਦਾ, ਕਿਉਂਕਿ ਦੇਸ਼ ਦੇ ਉਹ ਲੋਕ ਦੁਸ਼ਮਣ ਹੈ। ਨਿਹਾਲੋ ਨੇ ਜਿਉਂ ਹੀ ਤਿਉਂ ਸਾਰੀ ਗੱਲ ਆਪਣੀ ਮਾਸੀ ਨੂੰ ਦੱਸ ਦਿੱਤੀ ਸੀ। ਨਿਹਾਲੋ ਨੇ ਵਾਪਸ ਆ ਜਾਣ ਦੀ ਖਬਰ ਰਾਣੀਪੁਰ ਭੇਜੀ ਗਈ।
ਉਸ ਦੀ ਮਾਤਾ, ਭਾਈ ਤੇ ਬਾਪ ਆਏ। ਨਿਹਾਲੋ ਨੂੰ ਮਿਲੇ। ਨਿਹਾਲੋ ਰੋਂਦੀ ਬੱਸ ਨਹੀਂ ਸੀ ਕਰਦੀ। ਉਹ ਸਹਿਮੀ ਤੇ ਡਰੀ ਹੋਈ ਸੀ। ਘਰਦਿਆਂ ਨੇ ਉਸ ਨੂੰ ਹੌਸਲਾ ਦਿੱਤਾ, ਉਸ ਤੋਂ ਘ੍ਰਿਣਾ ਨਾ ਕੀਤੀ। ਉਹ ਸਮਝਦੇ ਸਨ ਕਿ ਨਿਹਾਲੋ ਨਿਰਦੋਸ਼ ਸੀ। ਅਨਪੜ੍ਹਤਾ, ਜਹਾਲਤ ਤੇ ਅੰਗਰੇਜ਼ ਦੀ ਮਾੜੀ ਨੀਤੀ ਦੇ ਕਾਰਨ ਦੇਸ਼ 'ਚ ਮਾੜੇ ਲੋਕ ਪੈਦਾ ਹੋ ਗਏ ਸਨ, ਜਿਹੜੇ ਕੁਰਾਹੇ ਤੁਰੇ ਜਾਂਦੇ ਸਨ, ਜਿਨ੍ਹਾਂ ਨੂੰ ਦੇਸ਼ ਦੇ ਬੁਰੇ ਭਲੇ ਦਾ ਕੋਈ ਗਿਆਨ ਨਹੀਂ ਸੀ। ਕੀਮਤੀ ਜਵਾਨੀਆਂ ਗਵਾਉਂਦੇ ਜੇਲ੍ਹਾਂ ਤੇ ਜੰਗਲਾਂ ਵਿੱਚ ਰਹਿੰਦੇ ਸਨ। ਉਹਨਾਂ ਨੂੰ ਪਤਾ ਸੀ ਕਿ ਡਾਕੂ ਤੇ ਚੋਰ ਬਣਨਾ ਸਭ ਤੋਂ ਮਾੜੀ ਗੱਲ ਹੈ, ਕੁਕਰਮ ਹੈ, ਪਾਪ ਹੈ। ਪਰ ਜਦ ਵਰਿਆਮ ਸਿੰਘ ਦੇ ਬੰਦੇ ਮੰਗੋ ਤੇ ਸ਼ਾਮੇ ਨੂੰ ਲੱਭਣ ਗਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਮੰਗੋ ਤਾਂ ਕਪੂਰਥਲੇ ਦੇ ਸਦਰ ਥਾਣੇ ਪੁੱਜ ਗਈ ਤੇ ਅਮਲੀ ਨੂੰ ਛੱਡ ਦਿੱਤਾ ਸੀ। ਦਿਆਲਾ ਤੇ ਅਮਲੀ ਦੋਵੇਂ ਪੁਰਾਣੇ ਹੰਢੇ ਤੇ ਤਜਰਬੇਕਾਰ ਬੰਦੇ ਸਨ। ਦਿਆਲੇ ਦੇ ਉਪਜਾਊ ਦਿਮਾਗ ਨੇ ਪੁਲਿਸ ਨੂੰ ਆਖ ਦਿੱਤਾ, "ਸ਼ਾਮਾ ਤਾਂ ਮੂਰਖ ਹੈ। ਭਲਾ ਪੁਲਿਸ ਦੇ ਵੱਡੇ ਅਫ਼ਸਰਾਂ ਕੋਲੋਂ ਹੇਠਲੇ ਅਫ਼ਸਰਾਂ ਦੀ ਮਰਜ਼ੀ ਤੋਂ ਬਿਨਾਂ ਵੀ ਇਨਾਮ ਪ੍ਰਾਪਤ ਕੀਤਾ ਜਾਂਦਾ ਹੈ?" "ਮਤਲਬ ਕੀ ਤੇਰਾ ਓਏ ਇਹ ਆਖਣ ਤੋਂ?" ਹਵਾਲਦਾਰ ਨੇ ਪੁੱਛਿਆ। "ਹਵਾਲਦਾਰ, ਮਤਲਬ ਈ ਮੇਰਾ ਇਹ ਕਿ ਮੰਗੋ ਇੱਕ ਸ਼ੱਕੀ ਔਰਤ ਏ।" "ਕਿਵੇਂ?" "ਇਹ ਆਦਮਪੁਰ ਦੇ ਧਰਮ ਸਿਉਂ ਦੀ ਮਾਂ ਐ। ਕਿਉਂ ਓਏ ਸ਼ਾਮਿਆਂ, ਠੀਕ ਐ?" ਹਵਾਲਦਾਰ ਨੇ ਸ਼ਾਮੇ ਅਮਲੀ ਵੱਲ ਧਿਆਨ ਕੀਤਾ ਤੇ ਉਸ ਨੂੰ ਪੁੱਛਿਆ। "ਆਹੋ," ਸ਼ਾਮੇ ਨੂੰ ਆਖਣਾ ਹੀ ਪਿਆ। "ਓਏ ਹਰਾਮੀਆ, ਤੂੰ ਤਾਂ ਇਸ ਦਾ ਨਾਂ ਸੰਤੋ ਦੱਸਦਾ ਏਂ?" ਸ਼ਾਮੇ ਨੇ ਤਾਂ ਅਜੇ ਤੱਕ ਕੋਈ ਉੱਤਰ ਨਾ ਦਿੱਤਾ, ਪਰ ਦਿਆਲਾ ਬੋਲ ਪਿਆ, "ਇਸ ਨੇ ਮੰਗੋ ਨੂੰ ਕਪੂਰਥਲੇ ਕਪਤਾਨ ਸਾਹਿਬ ਦੇ ਪੇਸ਼ ਕਰਨਾ ਹੈ। ਇਹ ਤਾਂ ਧੋਖੇ ਨਾਲ ਫੜ ਕੇ ਲਿਆਇਆ ਏ। ਹੋਰ ਨਾ ਇਹ ਇਸ ਦਾ ਆਸ਼ਿਕ ਹੈ ਨਾ ਵੈਲੀ। ਇਹ ਗੱਲ ਤਾਂ ਸਹੀ ਇਹ ਹੈ। ਅੱਗੇ ਤੁਸੀਂ ਹਾਕਮ ਹੋ, ਜਿਵੇਂ ਵੀ ਜੀਅ ਚਾਹੋ ਸਮਝੋ।" ਸ਼ਾਮਾ ਪੁਲਿਸ ਕੋਲੋਂ ਡਰ ਗਿਆ। ਅਮਲੀ ਤਾਂ ਥੋੜ੍ਹੇ ਦਿਲ ਦਾ ਬੰਦਾ ਸੀ। ਕੁਝ ਸੱਚ ਤੇ ਕੁਝ ਝੂਠ ਬੋਲ ਕੇ ਉਹ ਆਪ ਬਚ ਗਿਆ, ਪਰ ਮੰਗੋ ਪੁਲਿਸ ਦੇ ਹੱਥ ਆ ਗਈ। ਹਵਲਦਾਰ ਨੂੰ ਥਾਣੇਦਾਰ ਬਣਨ ਵਾਸਤੇ ਸੁਨਹਿਰੀ ਮੌਕਾ ਹੱਥ ਆ ਗਿਆ। ਉਹ ਖੁਸ਼ ਹੋ ਗਿਆ। ਦਿਆਲੇ ਤੇ ਸ਼ਾਮੇ ਨੂੰ ਛੱਡ ਕੇ ਮੰਗੋ ਨੂੰ ਨਾਲ ਲੈ ਕੇ ਥਾਣੇ ਵੱਲ ਤੁਰ ਪਿਆ। ਮੰਗੋ ਦਾ ਦਿਲ ਤਕੜਾ ਹੋ ਗਿਆ ਸੀ। ਉਸ ਨੂੰ ਆਪਣੇ ਆਪ 'ਤੇ ਭਰੋਸਾ ਸੀ ਕਿ ਉਹ ਆਪਣੇ ਪੁੱਤਰ ਜਾਂ ਬੱਬਰਾਂ ਸਾਹਿਬ ਬਾਰੇ ਕੁਝ ਨਹੀਂ ਦੱਸੇਗੀ, ਭਾਵੇਂ ਉਸ ਨੂੰ ਉਸ ਦੇ ਆਪਣੇ ਪਤੀ ਦੇ ਵਾਂਗ ਬਰਤਾਨਵੀ ਸਾਮਰਾਜੀ ਦੈਂਤਾਂ ਦੇ ਗੁੱਸੇ ਦਾ ਸ਼ਿਕਾਰ ਕਿਉਂ ਨਾ ਬਣਨਾ ਪਵੇ। ਉਹ ਇਸਤਰੀ ਸੀ, ਉਹ ਜਿੱਦ ਹਠ ਕਰ ਸਕਦੀ ਸੀ। "ਸ਼ਾਮਾ ਝੂਠ ਬੋਲਦਾ ਹੈ। ਮੈਨੂੰ ਆਪਣੇ ਪੁੱਤਰ ਧਰਮੂ ਬਾਰੇ ਕੁਝ ਪਤਾ ਨਹੀਂ, ਉਹ ਕੀ ਕਰਦਾ ਹੈ, ਨਾ ਬੱਬਰਾਂ ਦਾ ਪਤਾ ਹੈ ਉਹ ਕੌਣ ਹਨ। ਸ਼ਾਮਾ ਜ਼ਰੂਰ ਭੈੜਾ ਬੰਦਾ ਹੈ। ਇਹ ਮੈਨੂੰ ਕਈ ਚਿਰ ਤੋਂ ਚਾਦਰ ਪਾਉਣ ਲਈ ਆਖ ਰਿਹਾ ਹੈ। ਮੈਂ ਨਹੀਂ ਮੰਨੀ ਤਾਂ ਡਾਕੂਆਂ ਰਾਹੀਂ ਲੈ ਆਇਆ। ਇਹ ਡਾਕੇ ਮਰਵਾਉਂਦਾ ਹੈ।" ਇਹ ਕੁਝ ਉਸ ਨੇ ਹਵਾਲਦਾਰ ਨੂੰ ਆਖਿਆ ਤੇ ਇਹੋ ਕੁਝ ਅੱਗੇ ਦੱਸਣਾ ਸੀ। ਪੁਲਿਸ ਵਾਲੇ ਭਾਵੇਂ ਉਸ ਨਾਲ ਸਖ਼ਤੀ ਦਾ ਵਰਤਾਓ ਕਰਨ ਜਾਂ ਨਰਮੀ ਦਾ, ਉਹ ਰਿਆਸਤ ਦੇ ਇੱਕ ਥਾਣੇ ਵਿੱਚ ਪਹੁੰਚਾਈ ਗਈ।
ਲਓ ਜੀ, ਅੱਜ ਲਈ ਇੰਨਾ ਇਤਿਹਾਸ। ਅਗਲਾ ਅਧਿਆਇ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹਨ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।